ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ, ਜਿਹਦੇ ਲਈ ਆਪਾਂ ਨੇ ਆਹ ਪਿਆਜ਼ ਲੈ ਲਏ, ਪਿਆਜ਼ਾਂ ਨੂੰ ਆਪਾਂ ਇਦਾਂ ਕੱਟ ਲਿਆ। ਇੱਧਰ ਆਪਾਂ ਨੇ ਸ਼ਿਮਲਾ ਮਿਰਚ ਲੈ ਲਈ, ਇਹਨੂੰ ਵੀ ਆਪਾਂ ਏਡੇ ਏਡੇ ਕੁ ਪੀਸ ਬਣਾ ਲਏ। ਇੱਧਰ ਆਪਾਂ ਨੇ ਪਿਆਜ਼ ਮਸਾਲੇ ਵਾਸਤੇ ਕੱਟ ਲਏ, ਟਮਾਟਰ ਲੈ ਲਏ ਦੋ, ਲਸਣ ਲੈ ਲਿਆ ਤੇ ਪਨੀਰ ਲੈ ਲਿਆ। ਚਲੋ ਜੀ, ਆਪਾਂ ਚੁੱਲ੍ਹੇ 'ਚ ਅੱਗ ਬਾਲ ਲਈ। ਇੱਧਰ ਆਪਾਂ ਨੇ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ। ਹੁਣ ਆਪਾਂ ਉੱਪਰ ਕੜਾਹੀ ਧਰ ਲੈਂਦੇ ਹਾਂ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਦੇ ਹਾਂ, ਕਿਉਂਕਿ ਆਪਣਾ ਚੁੱਲ੍ਹਾ ਬੜਾ ਤੇ ਕੜਾਹੀ ਛੋਟੀ ਹੈ, ਇਸ ਲਈ ਆਪਾਂ ਨੇ ਆਹ ਸਰੀਆ ਧਰ ਲਿਆ ਇੱਦਾਂ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਜਿਹੜੇ ਆ ਪਿਆਜ਼ ਰੱਖੇ ਤੇ ਆਪਾਂ ਪਿਆਜ਼ਾਂ ਨੂੰ ਫਰਾਈ ਕਰ ਲੈਂਦੇ ਹਾਂ। ਪਿਆਜ਼ ਕੱਟੇ ਤੇ ਆਪਾਂ ਨੇ ਪਿਆਜ਼ਾਂ ਨੂੰ ਆਪਾਂ ਹਲਕੇ ਜਿਹੇ ਬਰਾਊਨ ਕਰ ਲੈਂਦੇ ਹਾਂ। ਹਲਕੇ ਹਲਕੇ ਬਰਾਊਨ ਕਰ ਲਵਾਂਗੇ ਆਪਾਂ ਪਿਆਜ਼ਾਂ ਨੂੰ। ਪਿਆਜ਼ ਆਪਣੇ ਫਰਾਈ ਹੋ ਗਏ, ਇਹਨਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਦੇਖੋ, ਹਲਕੇ ਹਲਕੇ ਫਰਾਈ ਹੋ ਗਏ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਤੇਲ ਨਿਚੋੜ ਨਿਚੋੜ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਸ਼ਿਮਲਾ ਮਿਰਚ ਫਰਾਈ, ਇਹਨੂੰ ਵੀ ਆਪਾਂ ਹਲਕੀ ਹਲਕੀ ਫਰਾਈ ਕਰ ਲਵਾਂਗੇ। ਇੱਦਾਂ ਹੀ ਚਮਚਾ ਫੇਰ ਫੇਰ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਸ਼ਿਮਲਾ ਮਿਰਚ ਵੀ ਆਪਣੀ ਹਲਕੀ ਫਰਾਈ ਹੋ ਗਈ। ਹੁਣ ਆਪਾਂ ਇਹਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਵਧੀਆ ਪੱਕ ਗਈ। ਸਾਰਾ ਤੇਲ ਨਿਚੋੜ ਕੇ ਇਹਨੂੰ ਆਪਾਂ ਤੇਲ ਤੋਂ ਬਾਹਰ ਕੱਢ ਲਿਆ। ਹੁਣ ਆਪਾਂ ਪਨੀਰ ਨੂੰ ਫਰਾਈ ਕਰ ਲੈਂਦੇ ਹਾਂ। ਪਨੀਰ ਨੂੰ ਵੀ ਆਪਾਂ ਹਲਕਾ ਹਲਕਾ ਬਰਾਊਨ ਕਰ ਲਵਾਂਗੇ। ਉਨੀ ਦੇਰ ਤੱਕ ਪਕਾਵਾਂਗੇ ਆਪਾਂ ਜਿੰਨੀ ਦੇਰ ਤੱਕ ਆਪਣਾ ਪਨੀਰ ਬਰਾਊਨ ਨਹੀਂ ਹੋ ਜਾਂਦਾ।
ਲਓ ਜੀ, ਪਨੀਰ ਆਪਣਾ ਬਰਾਊਨ ਹੋ ਗਿਆ। ਦੇਖੋ ਕਿੰਨਾ ਸੋਹਣਾ ਬਰਾਊਨ ਹੋਇਆ। ਇਹਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਸਾਰੇ ਪਨੀਰ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ ਚੰਗੀ ਤਰ੍ਹਾਂ ਨਿਚੋੜ ਨਿਚੋੜ। ਲਓ ਜੀ, ਪਿਆਜ਼, ਸ਼ਿਮਲਾ ਮਿਰਚ ਤੇ ਪਨੀਰ ਤੇ ਸ਼ਿਮਲਾ ਮਿਰਚ ਆਪਣੀਆਂ ਤਿੰਨੇ ਚੀਜ਼ਾਂ ਫਰਾਈ ਹੋ ਗਈਆਂ। ਹੁਣ ਆਪਾਂ ਕਰਦੇ ਹਾਂ ਮਸਾਲਾ ਤਿਆਰ। ਗਰਮਾ ਜਿਹੜਾ ਤੇਲ ਬਚ ਗਿਆ, ਉਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਲਸਣ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਕਰ ਲੈਂਦੇ ਹਾਂ। ਆਪਣਾ ਦੇਖੋ ਚੰਗੀ ਤਰ੍ਹਾਂ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਵੀ ਆਪਾਂ ਹਲਕਾ ਬਰਾਊਨ ਕਰ ਲਵਾਂਗੇ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਪਿਆਜ਼ ਬਰਾਊਨ ਨਹੀਂ ਹੋ ਜਾਂਦੇ। ਲਓ ਜੀ, ਪਿਆਜ਼ ਆਪਣੇ ਹਲਕੇ ਹਲਕੇ ਜਿਹੇ ਬਰਾਊਨ ਲੱਗ ਗਏ, ਪਰ ਥੋੜੀ ਦੇਰ ਤੱਕ ਆਪਾਂ ਹੋਰ ਪਕਾਵਾਂਗੇ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਚੰਗੀ ਤਰ੍ਹਾਂ ਬਰਾਊਨ ਨਹੀਂ ਹੋ ਜਾਂਦੇ। ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਲੈਂਦੇ ਹਾਂ। ਦੋ ਟਮਾਟਰ ਨੇ ਕੱਟੇ ਹੋਏ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਟਮਾਟਰ ਢਲ ਨਹੀਂ ਜਾਂਦੇ। ਟਮਾਟਰ ਵੀ ਆਪਣੇ ਢਲ ਗਏ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਸੁੱਕੇ ਮਸਾਲੇ ਐਡ। ਹਲਦੀ ਪਾ ਲੈਂਦੇ ਹਾਂ, ਨਮਕ ਪਾਉਂਦੇ ਹਾਂ ਸਵਾਦ ਅਨੁਸਾਰ, ਤੇ ਰੈੱਡ ਮਿਰਚ ਪਾ ਲੈਂਦੇ ਹਾਂ। ਹੋਰ ਆਪਾਂ ਬਹੁਤੇ ਮਸਾਲੇ ਨਹੀਂ ਪਾਵਾਂਗੇ ਕਿਉਂਕਿ ਗਰਮੀ ਹੈ ਜੀ, ਇਕੱਲਾ ਜੀਰਾ ਹੀ ਪਾਵਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਪਕਾ ਲੈਂਦੇ ਹਾਂ।
ਮਸਾਲੇ ਦੋ ਹਰੀਆਂ ਮਿਰਚਾਂ ਪਾ ਲੈਂਦੇ, ਡੰਡੀਆਂ ਤੋੜ ਕੇ, ਉਹਨਾਂ ਦੇ ਘਰ ਦੀਆਂ ਮਿਰਚਾਂ ਨੇ ਵਧੀਆ। ਇਹਨਾਂ ਨੂੰ ਵੀ ਆਪਾਂ ਵਿੱਚੇ ਝੱਸ ਲੈਂਦੇ ਹਾਂ। ਲਓ ਜੀ, ਥੋੜਾ ਜਿਹਾ ਆਪਾਂ ਪਾਣੀ ਐਡ ਕਰ ਲੈਂਦੇ ਹਾਂ ਤਾਂ ਜੋ ਆਪਣਾ ਮਸਾਲਾ ਪਹਿਲਾਂ ਹੀ ਚੰਗੀ ਤਰ੍ਹਾਂ ਪੱਕ ਜੇ, ਆਪਾਂ ਨੂੰ ਦੁਬਾਰਾ ਪਕਾਉਣ ਦੀ ਲੋੜ ਨਾ ਪਵੇ। ਹੁਣ ਆਪਾਂ ਉਨੀ ਦੇਰ ਤੱਕ ਮਸਾਲਾ ਪਕਾਵਾਂਗੇ ਜਿੰਨੀ ਦੇਰ ਤੱਕ ਆਹ ਪਾਣੀ ਚੰਗੀ ਤਰ੍ਹਾਂ ਖੁਸ਼ਕ ਨਹੀਂ ਹੋ ਜਾਂਦਾ ਤੇ ਮਸਾਲਾ ਘੀ ਨਹੀਂ ਛੱਡ ਦਿੰਦਾ। ਲਓ ਜੀ, ਮਸਾਲੇ ਨੇ ਦੇਖੋ ਆਪਣੇ ਨੇ ਘੀ ਛੱਡਤਾ, ਚੰਗੀ ਤਰ੍ਹਾਂ ਪੱਕ ਗਿਆ। ਹੁਣ ਇਹਨੂੰ ਆਪਾਂ ਠੰਡਾ ਕਰਕੇ ਪੀਸ ਲੈਂਦੇ ਹਾਂ, ਨੀਚੇ ਲਾ ਲੈਂਦੇ ਹਾਂ, ਠੰਡਾ ਕਰ ਲੈਂਦੇ ਹਾਂ, ਫਿਰ ਇਹਨੂੰ ਆਪਾਂ ਪੀਸ ਲਵਾਂਗੇ। ਦੇਖੋ ਲਓ ਜੀ, ਮਸਾਲਾ ਆਪਾਂ ਨੇ ਪੀਸ ਲਿਆਂਦਾ, ਇਹਨੂੰ ਆਪਾਂ ਵਿੱਚ ਪਾ ਲੈਂਦੇ ਹਾਂ ਕੜਾਹੀ ਦੇ, ਕਿਉਂਕਿ ਇਹ ਮਸਾਲਾ ਆਪਣਾ ਪਹਿਲਾਂ ਭੁੰਨਿਆ ਹੋਇਆ ਸੀ। ਥੋੜਾ ਜਿਹਾ ਆਪਾਂ ਜੀਰਾ ਐਡ ਕਰ ਲੈਂਦੇ ਹਾਂ ਵਿੱਚ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਲਓ ਜੀ, ਮਸਾਲਾ ਆਪਣਾ ਰਿੱਝਣ ਲੱਗ ਗਿਆ, ਕਿਉਂਕਿ ਆਪਾਂ ਨੇ ਪਹਿਲਾਂ ਹੀ ਸਾਰਾ ਕੁਝ ਪਕਾਇਆ ਹੋਇਆ। ਤੇ ਹੁਣ ਆਹ ਜਿਹੜੇ ਚੀਜ਼ਾਂ ਆਪਾਂ ਨੇ ਫਰਾਈ ਕੀਤੀਆਂ ਸੀ, ਪਿਆਜ਼, ਸ਼ਿਮਲਾ ਮਿਰਚ, ਸਾਰੀਆਂ ਚੀਜ਼ਾਂ ਆਪਾਂ ਵਿੱਚ ਐਡ ਕਰ ਦਿੰਨੇ ਆ ਮਸਾਲੇ ਦੇ। ਹੁਣ ਇਹਨੂੰ ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਜਿਹੜਾ ਲੂਣ ਮਿਰਚ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। 2-4 ਮਿੰਟ ਲਈ ਆਪਾਂ ਪਕਾ ਲੈਂਦੇ ਹਾਂ ਇਹਨੂੰ। ਅਤੇ ਆਪਣੇ ਕੋਲ ਘਰ ਦੇ ਦੁੱਧ ਦੀ cream, ਆਪਾਂ ਇਹਨੂੰ ਵੀ ਵਿੱਚ ਐਡ ਕਰ ਦਿੰਨੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਲਓ ਜੀ, malaichillypaneer ਆਪਣਾ ਬਣ ਕੇ ਤਿਆਰ ਆ। ਦੇਖੋ ਕਿੰਨੀ ਵਧੀਆ ਮਲਾਈ ਹੈ ਵਿੱਚ, ਗਰੇਵੀ ਮਲਾਈ ਦੀ, ਮਲਾਈ ਦੀ ਉਹ ਗਰੇਵੀ, ਆਪਾਂ ਨੇ ਵਿੱਚ ਪਾਣੀ ਬਿਲਕੁਲ ਨਹੀਂ ਪਾਇਆ। ਦੇਖੋ, ਇਹ ਆਪਣਾ malaichillypaneer ਬਣ ਕੇ ਤਿਆਰ ਹੋ ਗਿਆ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।